ਵੀਡੀਓ ਪ੍ਰੂਫ ਪਾ ਦੇਣਾ, ਕੁੜੀਆਂ ਨਾਲ ਘੁੰਮਣਾ ਫਿਰਨਾ, ਮੇਰੇ ਨਾਲ ਮਨਾਲੀ ਗਿਆ ਘੁੰਮਣ ਫਿਰਨ ਕੁੜੀਆਂ ਨਾਲ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਬੀਤੇ ਕਈ ਦਿਨਾਂ ਤੋਂ kaurpreet ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ ਅਤੇ ਉਸ ਦੇ ਐਕਸ ਬॉयਫ੍ਰੈਂਡ ਵੱਲੋਂ ਉਸ ਤੇ 35 ਲੱਖ ਰੁਪਏ ਖਾਣ ਦੇ ਇਲਜ਼ਾਮ ਲਾਏ ਜਾ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ, ਇਸ ਸਭ ਦੇ ਚਲਦਿਆਂ ਇਸ ਕੰਟਰੋਵਰਸੀ ਦੇ ਵਿਚਾਲੇ Kirat Mota ਦੀ ਐਂਟਰੀ ਹੋਈ ਹੈ ਅਤੇ ਉਸ ਨੇ Live ਆ ਕੇ Akash ਦੇ ਬਾਰੇ ਕਾਫੀ ਖੁਲਾਸੇ ਕੀਤੇ ਗਏ। ਉਸ ਨੇ kaurpreet ਦਾ ਸਾਥ ਦਿੰਦੇ ਹੋਏ ਕਿਹਾ ਕਿ kaurpreet ਆਪਣੀ ਜਗ੍ਹਾ ਤੇ ਬਿਲਕੁਲ ਠੀਕ ਹੈ। ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ Akash ਦਾ ਐਕਸੀਡੈਂਟ ਹੋਇਆ ਸੀ, ਉਹ ਨਸ਼ੇ ਦੀ ਹਾਲਤ ਵਿੱਚ ਹੋਇਆ ਸੀ। ਨਾਲ ਦੀ ਨਾਲ Kirat Mota ਨੇ Akash ਤੇ ਹੋਰ ਵੀ ਕਈ ਤਰ੍ਹਾਂ ਦੇ ਆਰੋਪ ਲਾਏ। ਕੀ ਕਹਿਣਾ ਹੈ Kirat ਦਾ Akash ਬਾਰੇ, ਆਓ ਅੱਗੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ।
ਦੇ ਬਰਥਡੇ ਤੇ, ਸ਼ਾਇਦ ਆਪਦੇ ਬਰਥਡੇ ਤੇ, ਉਦੋਂ ਮੈਂ ਵਿੱਚ ਲਾਈਵ ਤੇ ਆਇਆ ਹਾਂ Akash ਦੇ, ਠੀਕ ਆ। ਉਦੋਂ ਮੇਰਾ ਉਦੋਂ ਕੋਈ ਇੰਨੀ ਇਮੇਜ ਵੀ ਨਹੀਂ ਬਣੀ ਸੀ, ਹਨਾ ਬਾਈ। ਮੈਂ ਵੀਡੀਓ ਪਾ ਦਿੰਦਾ, ਵਿਦ ਵੀਡੀਓ ਪ੍ਰੂਫ ਪਾ ਦੇਣਾ, ਕੁੜੀਆਂ ਨਾਲ ਘੁੰਮਣਾ ਫਿਰਨਾ, ਮੇਰੇ ਨਾਲ ਮਨਾਲੀ ਗਿਆ ਘੁੰਮਣ ਫਿਰਨ ਕੁੜੀਆਂ ਨਾਲ, ਠੀਕ ਆ। ਇਹ ਰੋਣ ਪਿੱਟਣ ਲੱਗ ਪਿਆ ਤੇ ਮੁੰਡਾ ਸਹੀ ਆ, ਕੁੜੀ ਗਲਤ। ਬੋਲਣ ਕਿੱਦਾਂ ਡਿਆ ਸੀ ਉਹ, ਲੋਕਾਂ ਨੇ ਕਹਿਣਾ ਉਹਦਾ ਐਕਸੀਡੈਂਟ ਹੋਇਆ, ਜਿਹੜਾ ਚਿੱਟੇ ਲਾਉਂਦਾ, ਫਗਵਾੜੇ ਚਿੱਟਾ ਲਾਉਂਦਾ ਸੀ ਜਦੋਂ ਉਦੋਂ।